ਜਲ ਬਿਨ ਸਾ ਕੁਮਲਾਵਤੀ,
ਜਿਹੜੀ ਖੇਤੀ ਪਾਣੀ ਤੋਂ ਬਿਨਾਂ ਸੁੱਕ ਜਾਵੇ ਉਹ ਕਿਸੇ ਕੰਮ ਨਹੀਂ ਆਉਂਦੀ ਹੈ। ਸੁੱਕੀ ਹੋਈ ਖੇਤੀ ਨੂੰ ਕਦੇ ਵੀ ਜ਼ਿਮੀਂਦਾਰ ਵੱਢ ਕੇ ਪਸ਼ੂ ਅੱਗੇ ਵੀ ਨਹੀਂ ਸੁੱਟਦਾ, ਉਹਨੂੰ ਪਤਾ ਪਸ਼ੂ ਬਿਮਾਰ ਹੋ ਜਾਣ। ਪਾਤਸ਼ਾਹ ਜਿਵੇਂ ਸੁੱਕੀ ਹੋਈ ਖੇਤੀ ਕਿਸੇ ਕੰਮ ਨਹੀਂ ਆਈ ਹੈ, ਐਸੇ ਤਰ੍ਹਾਂ ਪਾਤਸ਼ਾਹ ਜੀ ਇਹ ਸਾਡੀ ਜਿਹੜਾ ਜੀਵਨ ਹੈ ਨਾ, ਇਹਦੇ ਵਿੱਚ ਪ੍ਰੇਮ ਰੂਪੀ ਜਲ ਨਹੀਂ ਹੈ। ਪ੍ਰੇਮ ਨਹੀਂ ਕੀਤਾ ਅਸੀਂ ਕਦੇ ਵੀ। ਬਾਣੀ ਦਾ ਬਚਨ ਤੇ ਹੈ, ਜਿਨ ਪ੍ਰੇਮ ਕੀਓ, ਪਰ ਪ੍ਰੇਮ ਨਹੀਂ ਸਾਡੇ ਵਿੱਚ, ਪ੍ਰੇਮ ਰੂਪੀ ਪਾਣੀ ਲਾਇਆ ਹੀ ਨਹੀਂ ਹੈ।
ਤਿਨਹੀ ਪ੍ਰਭ
ਤੇ ਇਹ ਸੁਭ ਗੁਣ ਜਿਹੜੇ ਨੇ ਇਹ ਸੀ ਸਾਡੀ ਖੇਤੀ ਸੁੱਕ ਗਏ ਨਾ, ਨਾ ਦਇਆ ਹੈ, ਨਾ ਧਰਮ ਹੈ, ਨਾ ਪਰਉਪਕਾਰ। ਇਹ ਖੇਤੀ ਸਾਡੀ ਸੁੱਕ ਗਈ ਹੈ ਕਿਉਂਕਿ ਪ੍ਰੇਮ ਰੂਪੀ ਸਾਡੇ ਕੋਲ ਪਾਣੀ ਨਹੀਂ ਹੈ। ਤੇ ਪਾਤਸ਼ਾਹ ਫਰਮਾਉਂਦੇ ਹਨ,
ਉਪਜੈ ਨਾਹੀ ਦਾਮ।
ਦਾਮ ਤੋਂ ਭਾਵ ਦਮੜੇ, ਜਿਵੇਂ ਸੁੱਕੀ ਖੇਤੀ ਦਾ ਪੈਸਾ ਕੋਈ ਨਹੀਂ ਮਿਲਦਾ, ਐਸੇ ਤਰ੍ਹਾਂ ਪਾਤਸ਼ਾਹ ਸਾਡੇ ਕੋਲ ਪ੍ਰੇਮ ਦਾ ਜਲ ਨਹੀਂ ਹੈ। ਇਸ ਕਰਕੇ ਸਾਡੇ ਕੋਲ ਮੁਕਤੀ ਦੇ ਇਹ ਦਾਤ, ਮੁਕਤੀ ਰੂਪੀ ਦਮੜੇ ਨਹੀਂ ਮਿਲਦੇ। ਪ੍ਰਮਾਤਮਾ ਨੇ ਕਹਿਣਾ ਮੁਕਤੀ ਲੈਣੀ ਹੈ, ਆਪਾਂ ਕਹਿਣਾ ਵੀ ਹਾਂ ਲੈਣੀ, ਉਹਨੇ ਕਹਿਣਾ ਲਿਆ ਕਿੰਨਾ ਕੁ ਪ੍ਰੇਮ ਕਮਾਇਆ। ਸਾਡੇ ਮਨ ਵਿੱਚ ਤੇ ਨਫ਼ਰਤ ਹੀ ਭਰੀ ਹੋਈ ਹੈ, ਹਰ ਵੇਲੇ ਨਫ਼ਰਤ ਦੇ ਭਰੇ ਹੋਏ, ਗੁੱਸੇ ਦੇ ਭਰੇ ਹੋਏ ਦਾਮ ਦਮੜਾ ਕਿੱਥੋਂ ਮਿਲੇਗਾ ਮੁਕਤੀ ਦਾ ਜੇ ਸਾਡੇ ਮਨ ਵਿੱਚ ਪ੍ਰੇਮ ਹੋਵੇਗਾ? ਤੇ ਪ੍ਰੇਮ ਤੋਂ ਤੇ ਖਾਲੀ ਹੋ ਗਿਆ, ਸਖਣੇ ਹੋ ਗਏ। ਇਸ ਕਰਕੇ ਮਹਾਰਾਜ ਸਾਡੀ ਖੇਤੀ ਐਸੀ ਬਣ ਗਈ ਹੈ ਜਿਹਦੀ ਕੋਈ ਪ੍ਰਾਪਤੀ ਨਹੀਂ ਹੈ।
ਹਰ ਨਾਹ ਨ ਮਿਲੀਐ ਸਾਜਨੈ,
ਉਹ ਜੋ ਸੱਜਣ ਹੈ ਨਾ ਪਰਮਾਤਮਾ ਲੋਕ ਪਰਲੋਕ ਦਾ, ਉਸ ਨਾਲ ਮਿਲਿਆ ਨਹੀਂ ਜਾਂਦਾ ਕਿਉਂਕਿ ਸਾਡੇ ਕੰਮ ਉਹਨੂੰ ਮਿਲਣ ਵਾਲੇ ਨਹੀਂ ਹਨ।
ਕਤ ਪਾਈਐ ਬਿਸਰਾਮ।
ਜਿੰਨਾ ਚਿਰ ਗੁਰਮੁਖੋ ਪਰਮਾਤਮਾ ਨੂੰ ਮਿਲਦੇ ਨਹੀਂ, ਉਨਾ ਚਿਰ ਵਿਸਰਾਮ ਕਹੀਏ ਟਿਕਾਣਾ, ਜਨਮਾਂ ਤੋਂ ਛੁੱਟ ਜਾਣਾ, ਜੂਨਾਂ ਵਿੱਚ ਭਰਮਦੇ ਆਉਣਾ, ਇਹ ਜੂਨਾਂ ਵਿੱਚ ਭਰਮਣਾ ਉਨਾ ਚਿਰ ਮੁੱਕਣਾ ਨਹੀਂ ਜਿੰਨਾ ਚਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ।
ਜਿਤ ਘਰ ਹਰ ਕੰਤ ਨਾ ਪ੍ਰਗਟੇ,
ਸਤਿਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ, ਘਰ ਕਹੀਏ ਹਿਰਦਾ, ਘਰ ਕਹੀਏ ਸਾਡਾ ਸਰੀਰ, ਜਿੰਨਾ ਚਿਰ ਸਰੀਰ ਵਿੱਚ ਪਰਮਾਤਮਾ ਪ੍ਰਗਟ ਨਹੀਂ ਹੁੰਦਾ, ਜਿੰਨਾ ਚਿਰ ਉਹਦੀ ਪ੍ਰਾਪਤੀ ਨਹੀਂ ਕਰ ਲੈਂਦੇ, ਜਿੰਨਾ ਚਿਰ ਉਹ ਪਰਮਾਤਮਾ ਇਸ ਸਰੀਰ ਵਿੱਚ ਮਿਲਦਾ ਨਹੀਂ ਹੈ।
ਭਠ ਨਗਰ ਸੇ ਗ੍ਰਾਮ।
ਭਾਵੇਂ ਉਹ ਨਗਰ ਤੇ ਭਾਵੇਂ ਗ੍ਰਾਮ। ਨਗਰ ਹੁੰਦਾ ਗੁਰਮੁਖੋ ਵੱਡਾ ਸ਼ਹਿਰ ਤੇ ਗ੍ਰਾਮ ਹੁੰਦਾ ਛੋਟਾ ਜਿਹਾ ਪਿੰਡ। ਇੱਥੋਂ ਭਾਵ ਇਹ ਲੈ ਲੈਣਾ, ਭਾਵੇਂ ਸਾਡਾ ਸਰੀਰ ਬੜਾ ਵੱਡਾ ਹੋਵੇ, ਉੱਚੇ ਲੰਮੇ ਹੋਈਏ, ਮੋਟੇ ਤਾਜ਼ੇ ਹੋਈਏ, ਭਾਵੇਂ ਸਰੀਰ ਬਹੁਤਾ ਵੱਡਾ ਹੋਵੇ ਤੇ ਭਾਵੇਂ ਸਰੀਰ ਨਿੱਕਾ ਜਿਹਾ ਹੀ ਹੋਵੇ, ਕਮਜ਼ੋਰ ਹੋਈਏ ਜਾਂ ਮਧਰੇ ਹੋਈਏ, ਪਾਤਸ਼ਾਹ ਕਹਿੰਦੇ ਇਹ ਸਰੀਰ ਕਿਸੇ ਕੰਮ ਨਹੀਂ, ਇਹ ਭੱਠ ਵਾਂਗੂ ਬਲਦਾ ਹੀ ਰਹਿਣਾ, ਹਰ ਵੇਲੇ ਵਿਕਾਰਾਂ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਐਸੀ ਇਸ ਜੀਵ ਦੀ ਹਾਲਤ ਹੈ।
ਸਰਬ ਸਿੰਗਾਰ ਤੰਬੋਲ ਰਾਸਾ,
ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਤੂੰ ਸ਼ਿੰਗਾਰ ਕਰ ਲਾ, ਜਿੰਨੇ ਮਰਜ਼ੀ ਪਾਨਾਂ ਦੇ ਬੀੜੇ ਚੱਬ ਲਾ, ਇਹ ਜੋ ਵੀ ਤੂੰ ਕਰਦਾ ਪਿਆ, ਰਸ ਲੈਂਦਾ ਪਿਆ ਨਾ, ਰਸ ਰੂਪਾ ਰਸ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਏਜਾ ਮੰਦਰ, ਤੇ ਮਹਾਰਾਜ ਨੇ ਇਹ ਸਾਰੇ ਰਸਾਂ ਦਾ ਜ਼ਿਕਰ ਕੀਤਾ। ਕਹਿੰਦੇ ਜਿੰਨੇ ਮਰਜ਼ੀ ਸਵਾਦ ਲੈ ਲਾ ਦੁਨੀਆ ਤੇ, ਜਿੰਨੇ ਮਰਜ਼ੀ ਸ਼ਿੰਗਾਰ ਕਰ ਲਾ, ਜਿੰਨੇ ਮਰਜ਼ੀ ਪਾਨ ਵਗੈਰਾ ਲਿਆ ਕੇ ਚੱਬ ਲਾ, ਤੇ ਬਖਸ਼ਿਸ਼ ਕਰਦੇ ਹਾਂ।
ਸੁਣ ਦੇਹੀ ਸਭ ਖਾਮ।
ਸਨ ਦੇਹੀ ਦੇਹ ਦੇ ਸਮੇਤ ਇਹ ਸਾਰੇ ਖਾਮ ਕਹੀਏ ਦੁੱਖ ਹੀ ਦਿੰਦੇ ਨੇ, ਦੁੱਖ ਹੀ ਮਿਲਦਾ ਹੈ। ਪਦਾਰਥਾਂ ਦੇ ਭੋਗ ਦੇ ਵਿੱਚ ਪੈ ਰਹਿਣਾ, ਸਰੀਰ ਕਰਕੇ ਭੋਗ ਭੋਗਾਂਗੇ ਬਿਮਾਰੀ ਲੱਗਦੀ ਹੈ, ਬਹੁਤੇ ਪਦਾਰਥ ਸਵਾਦ ਸਮਝ ਕੇ ਖਾਵਾਂਗੇ ਤੇ ਰੋਗ ਲੱਗ ਜਾਂਦਾ ਹੈ। ਮਹਾਰਾਜ ਕਹਿੰਦੇ ਦੁਨੀਆ ਦੇ ਪਦਾਰਥ ਰੋਗ ਹੀ ਲਾਉਂਦੇ ਨੇ, ਦੇ ਦੇਹ ਨੂੰ ਸਰੀਰ ਨੂੰ ਦੁੱਖ ਹੀ ਦਿੰਦੇ ਹਨ।
ਪ੍ਰਭ ਸੁਆਮੀ ਕੰਤ ਬਿਹੋਣਿਆ।
ਬੇਨਤੀ ਕਰੀਏ ਸਤਿਗੁਰੂ ਆਪ ਸੁਆਮੀ ਹੋ, ਮਾਲਕ ਹੋ, ਤੇ ਜਿਸ ਬੀਬੀ ਦਾ ਪਤੀ ਸਿਰ ਤੇ ਨਾ ਨਾ ਹੋਵੇ, ਤੇ ਮਹਾਰਾਜ ਫਰਮਾਉਂਦੇ ਹਨ
ਮੀਤ ਸੱਜਣ ਸਭ ਜਾਮ।
ਉਹਦੇ ਜਿੰਨੇ ਵੀ ਮਿੱਤਰ ਨੇ, ਰਿਸ਼ਤੇਦਾਰ ਨੇ, ਜਮਾਂ ਵਾਂਗੂ ਦੁੱਖ ਹੀ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਦਾ ਪਤੀ ਸਿਰ ਤੇ ਨਹੀਂ। ਕੋਈ ਮਿਹਣਾ ਦੇ ਜਾਂਦਾ, ਕੋਈ ਬੋਲੀ ਮਾਰ ਜਾਂਦਾ, ਕੋਈ ਉੱਚਾ ਨੀਵਾਂ ਬਚਨ ਵੀ ਕਹਿ ਜਾਂਦਾ ਹੈ। ਰਿਸ਼ਤੇਦਾਰ ਵੀ ਜੰਮ ਹੋ ਜਾਂਦੇ ਉਹਦੇ ਵਾਸਤੇ ਜਿਹਦੇ ਸਿਰ ਤੇ ਪਤੀ ਨਾ ਹੋਵੇ। ਤੇ ਗੁਰਮੁਖੋ ਸਾਡਾ ਪਤੀ ਕੌਣ ਹੈ? ਪਰਮਾਤਮਾ। ਜਿਹੜੇ ਪਤੀ ਪਰਮਾਤਮਾ ਤੋਂ ਬਿਨੇ ਹੋ ਗਏ ਹੋ ਗਏ ਨਾ ਜੀਵ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਫਿਰ ਜੰਮ ਦੁੱਖ ਦਿੰਦੇ, ਆ ਕੇ ਕਸ਼ਟ ਦਿੰਦੇ। ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਐਸੀ ਹਾਲਤ ਹੁੰਦੀ ਹੈ ਜਿਹੜੇ ਪਤੀ ਪਰਮਾਤਮਾ ਨੂੰ ਨਹੀਂ ਪਾਉਂਦੇ ਉਹਨਾਂ ਨੂੰ ਫਿਰ ਜੰਮ ਬੜਾ ਭਾਰੀ ਆ ਕੇ ਦੁੱਖ ਦਿੰਦੇ, ਕਸ਼ਟ ਦਿੰਦੇ ਹਨ।
ਨਾਨਕ ਕੀ ਬੇਨੰਤੀਆਂ।
ਸਤਿਗੁਰੂ ਅਸੀਂ ਬੇਨਤੀ ਕਰਦੇ ਪਏ, ਤਰਲਾ ਹੀ ਕਰਦੇ ਪਏ, ਬੇਨਤੀ ਤੋਂ ਬਿਨਾਂ ਅਸੀਂ ਕੁਝ ਕਰ ਨਹੀਂ ਨਾ ਸਕਦੇ। ਤਿਸੈ ਅੱਗੇ ਨਾਨਕਾ ਖਲੇ ਕੀਚੈ, ਅਸੀਂ ਤੇ ਅਰਦਾਸ ਹੀ ਕਰ ਸਕਦੇ, ਬੇਨਤੀ ਮਹਾਰਾਜ ਤੁਹਾਡੇ ਅੱਗੇ ਕਰਦੇ ਹਾਂ।
ਅਰਦਾਸ। ਕਰ ਕਿਰਪਾ ਦੀਜੈ ਨਾਮ।
ਸਾਨੂੰ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ਿਸ਼ ਕਰੋ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੁ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੁ।
ਨਾਮ ਦੇ।
ਨਾਮ ਤੋਂ ਬਿਨਾ ਮੈਂ ਦੁਨੀਆ ਨਾਲ ਮੋਹ ਪਾ ਕੇ ਬਹਿਣਾ ਧ੍ਰਿਗਾਕਾਰ ਹੈ। ਕਿਰਪਾ ਕਰੋ ਆਪਣਾ ਨਾਮ ਦਿਓ ਮਹਾਰਾਜ। ਮੈਂ ਕਿਆ ਮੰਗੋ, ਕਿਛ ਥਿਰ ਨਾ ਰਹਾਈ ਹਰ ਦੀਜੈ ਨਾਮ ਪਿਆਰੀ ਜੀਉ। ਐਸੀ ਕਿਰਪਾ ਕਰੋ, ਆਪਣੇ ਨਾਮ ਦੀ ਦਾਤ ਮਹਾਰਾਜ ਬਖਸ਼ਣਾ ਕਰੋ।
ਹਰ ਮੇਲੋ ਸੁਆਮੀ ਸੰਗ ਪ੍ਰਭ।
ਸਤਿਗੁਰੂ ਕਿਰਪਾ ਕਰੋ, ਜਿਹੜਾ ਸੁਆਮੀ ਮਾਲਕ ਹੈ ਨਾ ਪਰਮੇਸ਼ਰ, ਉਹਦੇ ਜਿਹੜੇ ਨਾਮ ਜਪਣ ਵਾਲੇ ਗੁਰਮੁਖ ਨੇ ਉਹਨਾਂ ਦੀ ਸੰਗਤ ਸਾਨੂੰ ਪ੍ਰਾਪਤ ਹੋਵੇ। ਬਚਨ ਆਪਾਂ ਪੜ੍ਹਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ।
ਹਰ ਨਾਮ ਚਿਤ ਆਵੇ।
ਰੋਜ਼ ਆਪਾਂ ਅਰਦਾਸ ਕਰਦੇ ਨਾ, ਸਤਿਗੁਰੂ ਉਹਨਾਂ ਪਿਆਰਿਆਂ ਦੇ ਨਾਲ ਸਾਡਾ ਮਿਲਾਪ ਬਣਾ ਦਿਓ ਜਿਹੜੇ ਤੁਹਾਨੂੰ ਜਪਦੇ ਪਏ। ਮੇਲੋ ਹਰ ਮੇਲੋ ਸੁਆਮੀ ਸੰਗ ਪ੍ਰਭ, ਉਹਨਾਂ ਦੀ ਸੰਗਤ ਕਰਕੇ ਫਿਰ ਸਤਿਗੁਰੂ ਅਸੀਂ ਤੁਹਾਨੂੰ ਮਿਲ ਸਕਦੇ ਹਾਂ।
ਜਿਸ ਕਾ ਨਿਹਚਲ ਧਾਮ।
ਉਹ ਜੋ ਪਰਮਾਤਮਾ ਹੈ ਗੁਰਮੁਖੋ, ਨਿਹਚਲ ਹੈ ਨਾ, ਸਦਾ ਰਹਿਣ ਵਾਲਾ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸੋ ਜਿਹੜਾ ਸਦਾ ਰਹਿੰਦਾ ਹੈ, ਉਸ ਪਰਮਾਤਮਾ ਦਾ ਧਾਮ ਜਿਹੜਾ ਘਰ ਹੈ ਨਾ ਸੱਚਖੰਡ, ਫਿਰ ਗੁਰਮੁਖਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ।
ਚੇਤ ਗੋਬਿੰਦ ਆਰਾਧੀਐ।
ਸੋ ਗੁਰਮੁਖੋ, ਇਹ ਮਹਾਰਾਜ ਨੇ ਸਾਨੂੰ ਬੇਨਤੀ ਕਰਨ ਦੀ ਜਾਚ ਦੱਸੀ ਹੈ। ਵੇਖੋ ਕਿੱਡੇ ਸਤਿਗੁਰੂ ਕਿਰਪਾਲੂ ਨੇ, ਸਾਨੂੰ ਇਹ ਵੀ ਦੱਸਦੇ ਪਏ ਨੇ ਵੀ ਅਰਦਾਸ ਕਿਵੇਂ ਕਰਨੀ ਹੈ। ਇਸ ਤਰ੍ਹਾਂ ਦਾ ਗੁਰੂ ਨਹੀਂ ਨਾ ਸਾਨੂੰ ਮਿਲੇਗਾ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ
ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ,
ਆਪ ਮੁਕਤ ਮੋਹਿ ਤਾਰੈ, ਆਪ ਮੁਕਤ
ਮੁਕਤ ਮੋਹਿ ਤਾਰੈ।
ਐਸੇ ਗੁਰ ਕੋ ਬਲ ਬਲ ਜਾਈਐ,
ਐਸੇ ਗੁਰ ਕੋ ਬਲ ਬਲ ਜਾਈਐ, ਸੇ ਗੁਰ ਕੋ ਬਲ ਬਲ ਜਾਈਐ।